ਜੇ ਤੁਸੀਂ ਸੁਖਪਾਲ ਖਹਿਰੇ ਦਾ ਪਿਛੋਕੜ ਵੀ ਦੇਖੋ, ਇਹਨਾਂ ਦੇ ਜੇ ਫਾਦਰ ਸੀ ਸਰਦਾਰ ਸੁਖਜਿੰਦਰ ਸਿੰਘ, ਉਹ ਅਸਲੀ ਨਾਰਾ ਪਹਿਲਾ ਖਾਲਿਸਤਾਨ ਦਾ ਉਹਨਾਂ ਨੇ ਲਾਇਆ ਸੀ, ਇਹਨਾਂ ਦੇ ਫਾਦਰ ਸੁਖਜਿੰਦਰ ਸਿੰਘ ਨੇ। ਤੇ ਸੁਖਪਾਲ ਖਹਿਰਾ ਬਾਰੇ ਕਿਉਂਕਿ ਉਹਨਾਂ ਨੇ ਦੇਖਿਆ ਕਿ ਜਮਾਂ ਡਾਊਨ ਹੋ ਗਏ, ਤੇ ਹੁਣ ਉਹ ਆਪਣੇ ਆਪ ਨੂੰ ਰਿਵਾਈਵਲ ਵਾਸਤੇ ਹੁਣ ਫੰਡਾਮੈਂਟਲਿਸਟ ਸਲੋਗਨ ਤੇ ਆ ਗਿਆ, which is very unfortunate. Aam Aadmi Party ਦੀ ਸਾਰੀ ਪੋਲ ਖੁੱਲ੍ਹ ਗਈ ਹੈ। ਉਹਨਾਂ ਦਾ ਕੀ ਬੈਕਗ੍ਰਾਉਂਡ ਸੀ ਤੁਸੀਂ ਦੇਖਿਆ ਹੋਣਾ। ਆ ਜਦੋਂ ਕੇਜਰੀਵਾਲ ਪੰਜਾਬ 'ਚ ਆਇਆ ਸੀ ਇਲੈਕਸ਼ਨ ਦੇ ਦੌਰਾਨ ਕਿੱਥੇ ਰਿਹਾ ਸੀ, ਉਹਦੇ ਬਾਅਦ ਕੀ ਰਿਐਕਸ਼ਨ ਸੀ। ਆ ਇੱਕ ਫਰਸਟ੍ਰੇਟਡ ਟੀਮ ਬਣ ਗਈ ਹੈ। ਹੁਣ ਕੁਛ ਮਰਜ਼ੀ ਸੈਕਰੀਫਾਈਸ ਕਰ ਸਕਦੇ ਹੈ ਆਪਣੀ ਐਗਜ਼ਿਸਟੈਂਸ ਵਾਸਤੇ, ਦੇਸ਼ ਦੀ ਆਜ਼ਾਦੀ ਨੂੰ ਵੀ ਸੈਕਰੀਫਾਈਸ ਕਰ ਸਕਦੇ ਹੈ, ਇਹ ਦੀ ਸੋਚ ਲੈ ਕੇ ਆਏ ਆ। ਤੇ ਮੈਂ ਕਾਫੀ ਹੈਰਾਨ ਹੈ ਕਿ ਹੁਣ ਉਹ ਕੇਜਰੀਵਾਲ ਕੁਛ ਨਹੀਂ ਬੋਲ ਰਿਹਾ।
ਉਹ ਕਹਿੰਦੇ ਮੇਰੇ ਬਿਆਨ ਨਹੀਂ, ਉਹ ਕਹਿੰਦੇ ਜੀ ਮੇਰੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ।
ਤੋੜ ਫਿਰ ਤੁਸੀਂ ਤੋੜਿਆ, ਅਜੇ ਤੱਕ ਕੀਤਾ ਨਹੀਂ। ਮੀਡੀਆ ਨੇ ਆਇਆ, ਸਾਰਾ ਬਿਆਨ ਜਿਹੜਾ ਆਇਆ ਮੀਡੀਆ 'ਚ ਆਇਆ। ਪਹਿਲੇ ਤੁਸੀਂ ਦੇਖਿਆ, ਪਹਿਲੇ ਉਹਨੇ ਸਪੋਰਟ ਕੀਤੀ ਆਪਣੇ ਬਿਆਨ ਦੀ, ਜਦੋਂ ਰਿਐਕਸ਼ਨ ਉਹਦੇ ਉਲਟ ਹੋ ਗਿਆ, ਉਹਦੀ ਪਾਰਟੀ ਦੇ ਲੀਡਰਾਂ ਨੇ ਉਹਦੇ ਖਿਲਾਫ ਰਿਐਕਸ਼ਨ ਕੀਤਾ ਤੇ ਫਿਰ ਉਹਦੇ ਬਾਅਦ ਉਹਨੇ ਆਪਣਾ ਰੀਟਰੈਕਟ ਕੀਤਾ।
ਕੱਲ ਜੀਕੇ ਸਾਹਿਬ ਵੱਲੋਂ ਵੀ ਇੱਕ ਵੀਡੀਓ ਹੋਈ ਹੈ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਖਾਲਿਸਤਾਨ ਦੀ ਮੰਗ ਜਾਇਜ਼ ਹੈ।
ਮੈਨੂੰ ਉਹਦੇ ਬਾਰੇ ਕੋਈ ਪਤਾ ਨਹੀਂ।
navjot sidhu ਨੇ ਜਲੰਧਰ ਇੱਕ
ਸੀ। ਮੈਂ ਪਹਿਲੇ navjot sidhu ਬਾਰੇ ਮੈਂ ਇੰਨਾ ਹੀ ਕਹਿਣਾ ਚਾਹੁੰਦਾ ਹੈ ਕਿ ਜਿਹੜੀਆਂ ਚੀਜ਼ਾਂ ਮੇਰੀਆਂ ਮਾੜੀਆਂ ਕਹਿੰਦਾ ਸੀ, ਹੁਣ ਉਹ ਚੰਗੀਆਂ ਸਮਝਦਾ। ਹੁਣ ਹਰੀਕੇ ਵੀ ਜਾਣ ਲੱਗ ਗਏ, ਉੱਥੇ ਵੀ ਜਿਹੜੀ ਚੀਜ਼ਾਂ ਮੈਂ ਸ਼ੁਰੂ ਕੀਤੀ ਕਰਨਾ ਚਾਹੁੰਦਾ। ਹੈਰੀਟੇਜ ਵਾਕ ਵੀ ਇੱਥੇ ਆ ਕੇ ਦੇਖਣ ਲੱਗ ਗਿਆ। ਜਿੰਨੇ ਵੀ ਮੈਮੋਰੀਅਲ ਜਿੰਨੇ ਵੀ ਅਸੀਂ ਬਣਾਏ ਸੀ, ਅਸੀਂ ਜਿੰਨੇ ਬਣਾਏ ਸੀ, ਹੁਣ ਉੱਥੇ ਵਿਜ਼ਿਟ ਕਰਦਾ ਤੇ ਆਪਣੇ ਆਪ ਨੂੰ ਸ਼ੋਅ ਕਰਦਾ ਕਿ ਮੈਂ ਕੁਛ ਕਰ ਰਿਹਾ। ਤੇ ਜਿਹੜੀ ਵੱਡੀ ਗੱਲ ਹੈ, ਝੂਠ ਤੇ ਝੂਠ। 500 ਕਰੋੜ ਮੈਂ ਇੱਥੇ ਟੂਰਿਜ਼ਮ ਦਾ ਕਰੂੰਗਾ, 200 ਕਰੋੜ ਇੱਥੇ ਕਰੂੰਗਾ। 1.5 ਸਾਲਾਂ 'ਚ 1 ਰੁਪਿਆ ਦੱਸ ਦੇ ਕਿੱਥੇ ਲਾਇਆ 1.5 ਸਾਲਾਂ 'ਚ। ਤੁਸੀਂ ਜ਼ਿਆਦਾ ਦੂਰ ਛੱਡ ਦਿਓ, ਇਕੱਲੇ ਗੁਰੂ ਦੀ ਨਗਰੀ ਅੰਮ੍ਰਿਤਸਰ 'ਚ 1 ਰੁਪਿਆ ਟੂਰਿਜ਼ਮ ਡਿਪਾਰਟਮੈਂਟ ਤੋਂ ਦੱਸੋ ਕਿੱਥੇ ਲੱਗਿਆ। ਜਿਹੜਾ ਗੁਰੂ ਘਰ ਹੈ, ਜਿਹੜਾ ਅੰਮ੍ਰਿਤਸਰ ਆਪਣਾ ਪਵਿੱਤਰ ਸਥਾਨ ਹੈ, ਟੂਰਿਜ਼ਮ ਤਾਂ ਇੱਥੋਂ ਹੀ ਸ਼ੁਰੂ ਹੁੰਦੀ ਹੈ ਨਾ। ਇਸ ਟੂਰਿਜ਼ਮ ਦੇ ਸੈਂਟਰ ਲਾਉਣਾ ਕੀ ਸੀ? ਜਿਹੜੇ ਕੰਮ ਅਸੀਂ ਕੀਤੇ ਸੀ ਸਾਰੇ ਮੈਂ ਦੇਖਿਆ ਸੜਕਾਂ ਟੁੱਟ ਗਈਆਂ, ਗੰਦ ਪੈ ਗਿਆ, ਹੈਰੀਟੇਜ ਵਾਕ ਦੀਆਂ ਲਾਈਟਾਂ ਬੰਦ ਹੈ। ਕੱਲ੍ਹ ਮੈਂ ਰਾਤ ਨੂੰ ਵੀ ਆਇਆ ਸੀ, ਉੱਥੇ ਗੰਦ ਪਿਆ ਸੀ, ਕੋਈ ਇੱਥੇ ਕੋਈ ਮੇਨਟੇਨੈਂਸ ਨਹੀਂ, ਸਾਰੀਆਂ ਮੇਨਟੇਨੈਂਸ ਖਤਮ ਹੋ ਗਈਆਂ। ਘੱਟ ਤੋਂ ਘੱਟ ਨਵੀਂ ਚੀਜ਼ ਕੀ ਬਣਾਉਣੀ ਹੈ, ਪੁਰਾਣੀਆਂ ਤਾਂ ਮੇਨਟੇਨ ਕਰੋ। ਆਹ ਜਿਹੜਾ ਅਸੀਂ BRTS system ਦਾ ਸਿਸਟਮ ਬਣਾਇਆ ਸੀ, ਸਾਰੇ ਗ੍ਰਿਲਾਂ ਟੁੱਟ ਗਈਆਂ, ਹੁਣ ਮੈਂ ਲਾਈਟਾਂ ਵੀ ਬੰਦ ਹੋ ਰਹੀਆਂ। ਮੈਂ ਜਿਹੜਾ ਮੇਨ ਗੇਟ ਦੇਖਿਆ ਸੀ, ਮਤਲਬ ਸਫਾਈ ਨਹੀਂ ਹੋਦਾ, ਰੰਗ ਹੀ ਬਦਲ ਗਿਆ ਗੋਲਡ ਤੋਂ ਪਤਾ ਨਹੀਂ ਕਿ ਹੋਰ ਹੋਰ ਹੋਰ।
ਸਰ, ਇਹ ਸਾਰੇ ਸਵਾਲ ਅਸੀਂ ਉਹਨਾਂ ਨੂੰ ਪੁੱਛਦੇ।
ਅੱਛਾ, ਉਹ ਸੋਚਦਾ ਕਿ ਜੇ ਕੰਮ ਕਰੋਗੇ ਤਾਂ ਤੀਜੇ ਨੰਬਰ ਤੇ ਆਉਂਗੇ। ਤਾਈਓ ਉਹ ਨਹੀਂ ਕਰ ਰਿਹਾ, ਤਾਈਓ ਕਹਿ ਰਿਹਾ ਕਿ ਮੈਂ ਹੁਣ ਕੰਮ ਕਰਨਾ ਹੀ ਨਹੀਂ, ਸ਼ਾਇਦ ਮੈਂ ਪਹਿਲੇ ਨੰਬਰ ਤੇ ਆਉਂਗਾ। ਹੁਣ ਐ ਨਹੀਂ ਪਤਾ।
ਨਹੀਂ ਸਰ, ਜਲੰਧਰ ਦੇ ਵਿੱਚ ਜਿਹੜਾ ਵਿਵਾਦ ਹੋਇਆ ਜੀ, ਕਾਂਗਰਸੀ
ਕਰਪਸ਼ਨ ਦੇ ਵਿੱਚ ਜਿਹੜਾ
ਸੀ ਆ ਦੱਸਾਂ ਕੀ ਹੈ, navjot Singh sidhu ਕੱਲਾ ਮੀਡੀਆ 'ਚ ਰਹਿਣਾ ਚਾਹੁੰਦਾ ਹੈ।
ਐਮਐਲਏ ਨੇ navjot Singh sidhu ਦੇ ਖਿਲਾਫ ਮੋਰਚਾ ਖੋਲਤਾ।
ਮੀਡੀਆ 'ਚ ਬੰਦਾ ਕੌਣ ਰਹਿੰਦਾ ਹੈ? ਜਿਹੜਾ ਕੰਟਰੋਵਰਸ਼ੀਅਲ ਚੀਜ਼ਾਂ ਕਰੇ, ਜਿਹੜੀਆਂ ਜੋ ਸਿਸਟਮ ਤੇ ਉਲਟ ਕਰੇ। ਸੋ ਉਹਦਾ ਇੱਕੋ ਇੱਕ ਸਿਸਟਮ ਹੈ ਕਿ ਮੈਂ ਰੋਜ਼ ਅਖਬਾਰ 'ਚ ਆਉਣਾ, ਭਾਵੇਂ ਗਾਲਾਂ ਕੱਢਣੀਆਂ ਪੈਣ, ਭਾਵੇਂ ਕੁਛ ਮਰਜ਼ੀ ਕਰਨਾ ਪਏ, ਉਹ ਕਰਨ।
ਸਰ, ਜਿਹੜੀ ਉਹਦੇ
ਸ਼ਾਹਕੋਟ ਇਲੈਕਸ਼ਨ ਬਾਅਦ ਪਹਿਲੀ ਵਾਰ ਸਰ ਤੁਸੀਂ ਮੀਡੀਆ ਦੇ ਸਾਹਮਣੇ ਆਏ ਹੋ।
ਕਾਂਗਰਸ ਬਗਾਵਤ ਜਿਹੜੀ ਹੋ ਗਈ ਹੈ, ਦੋ ਧੜੇ ਕਾਂਗਰਸ ਦੇ ਬਣ ਗਏ, ਇੱਕ ਧੜਾ ਕਾਂਗਰਸ ਦੇ navjot Singh sidhu ਦੇ ਅਗੇਂਸਟ ਹੋ ਗਿਆ। ਇਹਦੇ ਤੇ ਤੁਸੀਂ ਕਿੱਦਾਂ ਦੇਖਦੇ ਹੋ ਇਹਨੂੰ?
ਮੈਂ ਉਹਦੇ ਬਾਰੇ ਕਮੈਂਟ ਨਹੀਂ ਕਰਨਾ।
ਨਹੀਂ, ਤੁਸੀਂ ਫੇਰ ਵੀ
ਉਹ ਉਹਨਾਂ ਦੀ ਆਪਣੀ ਪਾਰਟੀ ਹੈ, ਜੋ ਮਰਜ਼ੀ ਕਰਨ, ਡਾਂਗੋ ਡਾਂਗੀ ਹੋਣ, ਸਾਨੂੰ ਕੀ ਲੈਣਾ।
ਸ਼ਾਹਕੋਟ ਇਲੈਕਸ਼ਨ ਤੋਂ ਬਾਅਦ।
ਕਰਪਸ਼ਨ ਬਾਰੇ ਵੀ ਦੱਸਿਆ ਤੁਸੀਂ, ਕਰਪਸ਼ਨ ਬਾਰੇ ਕਿ ਜਿਹੜਾ ਪ੍ਰਗਟ ਸਿੰਘ ਨੇ ਕਰਪਸ਼ਨ ਬਾਰੇ
ਉਹਨਾਂ ਕਾਂਗਰਸ ਸੋਲਿਡ ਹੋਈ ਹੈ ਕਿ ਕੀ sidhu ਦੇ ਆਉਣ ਨਾਲ ਕਾਂਗਰਸ ਨੂੰ ਕੀ ਫਾਇਦਾ ਮਿਲਿਆ?
ਇਹ ਯਾਰ sidhu ਹੈ ਕੀ ਚੀਜ਼?
ਕਿਹਾ।
ਜੋ ਹੈ ਜ਼ੀਰੋ, ਜ਼ੀਰੋ ਨੂੰ ਜ਼ੀਰੋ ਬਣਾਈ ਚੱਲੋ ਤਾਂ ਕੀ ਕਰੀ ਜਾਓਗੇ?